congress ਹੁਣ ਨਵਜੋਤ ਸਿੰਘ ਸਿੱਧੂ ਨੂੰ ਖੂੰਜੇ ਲਾਉਂਦੀ ਹੋਈ ਦਿਖਾਈ ਦਿੱਤੀ ਹੈ। congress ਨੇ ਨਵਜੋਤ ਸਿੰਘ ਸਿੱਧੂ ਨੂੰ ਇਗਨੋਰ ਕਰ ਦਿੱਤਾ। ਦਰਅਸਲ ਬੀਤੇ ਦਿਨੀ ਹਰਿਆਣਾ ਚੋਣਾਂ ਦੇ ਲਈ congress ਨੇ ਸਟਾਰ ਪ੍ਰਚਾਰਕਾਂ ਦੀ ਸੂਚੀ ਤਿਆਰ ਕੀਤੀ। ਇਸ ਸੂਚੀ ਦੇ ਵਿੱਚ ਨਵਜੋਤ ਸਿੰਘ ਸਿੱਧੂ ਦਾ ਨਾਮ ਹੀ ਨਹੀਂ ਸ਼ਾਮਲ ਕੀਤਾ ਗਿਆ। ਨਵਜੋਤ ਸਿੰਘ ਸਿੱਧੂ ਨੂੰ ਇਸ ਸੂਚੀ ਦੇ ਵਿੱਚੋਂ Out ਕਰ ਦਿੱਤਾ ਗਿਆ। ਦੱਸ ਦਈਏ ਕਿ ਪੰਜਾਬ ਚੋਂ ਇਸ ਸੂਚੀ ਦੇ ਵਿੱਚ ਸਾਬਕਾ ਸੀਐਮ charanjeetchanni, ਪੰਜਾਬ congress ਦੇ ਪ੍ਰਧਾਨ ਅਮਰਿੰਦਰ ਸਿੰਘ rajawarring ਅਤੇ ਐਲਓਪੀ ਯਾਨੀ ਕਿ partapsinghbajwa ਦਾ ਨਾਮ ਸ਼ਾਮਲ ਹੈ। ਪਰ ਜਿਸ ਨੂੰ congress ਆਪਣਾ ਵੱਡਾ ਚਿਹਰਾ ਦੱਸਦੀ ਹੈ, ਅਕਸਰ ਇਹ ਕਹਿੰਦੀ ਹੈ ਕਿ ਨਵਜੋਤ ਸਿੰਘ ਸਿੱਧੂ ਸਾਡੀ ਪਾਰਟੀ ਦੇ ਲਈ ਵੱਡਾ ਚਿਹਰਾ ਹੈ, ਨਵਜੋਤ ਸਿੰਘ ਸਿੱਧੂ ਸਾਡੇ ਲਈ ਸਟਾਰ ਪ੍ਰਚਾਰਕ ਨੇ, ਤੇ ਉਹਨਾਂ ਦਾ ਨਾਮ ਹੀ ਇਸ ਸੂਚੀ ਦੇ ਵਿੱਚੋਂ congress ਨੇ Out ਕਰ ਦਿੱਤਾ। ਹੁਣ ਸਵਾਲ ਖੜਾ ਹੁੰਦਾ ਹੈ ਕਿ ਕਿਉਂ ਜਿਹਨੂੰ ਆਪਣਾ ਵੱਡਾ ਚਿਹਰਾ ਕਹਿੰਦੀ ਹੋਈ ਅਕਸਰ ਨਜ਼ਰ ਆਉਂਦੀ ਹੈ congress, ਉਹਨੂੰ ਹੀ ਕਿਉਂ ਇਸ ਸੂਚੀ ਦੇ ਵਿੱਚੋਂ ਬਾਹਰ ਕੱਢ ਦਿੱਤਾ ਗਿਆ? ਨਵਜੋਤ ਸਿੰਘ ਸਿੱਧੂ ਵੀ ਦੱਸਦੀਏ ਪਿਛਲੇ ਕੁਝ ਸਮੇਂ ਤੋਂ ਜ਼ਿਆਦਾ ਸਰਗਰਮ ਪਾਰਟੀ ਦੀ ਗਤੀਵਿਧੀਆਂ 'ਚ ਨਜ਼ਰ ਨਹੀਂ ਆਉਂਦੇ, ਪਰ ਇਹ ਸਵਾਲ ਹੁਣ ਇੱਥੇ ਖੜਾ ਹੁੰਦਾ ਹੈ ਕਿ ਜਦੋਂ ਸਟਾਰ ਪ੍ਰਚਾਰਕਾਂ ਦਾ ਨਾਮ ਦੇ ਵਿੱਚ ਜਦੋਂ ਸਿੱਧੂ ਦਾ ਨਾਮ ਅੱਗੇ ਹੁੰਦਾ ਹੈ ਤਾਂ ਫਿਰ ਕਿਉਂ ਨਹੀਂ ਉਹਨਾਂ ਦਾ ਨਾਮ ਇਸ ਵੇਲੇ ਵੀ ਅੱਗੇ ਕੀਤਾ ਗਿਆ? ਜਿੱਥੇ ਪੰਜਾਬੀਆਂ ਦੀ ਗਿਣਤੀ ਘੱਟ ਸੀ, ਯਾਨੀ ਕਿ ਯੂਪੀ ਦੇ ਵਿੱਚ ਜਦੋਂ ਚੋਣਾਂ ਦਾ ਪ੍ਰਚਾਰ ਕਰਨਾ ਸੀ ਉਸ ਵੇਲੇ ਸਿੱਧੂ ਨੂੰ ਉੱਥੇ ਭੇਜ ਦਿੱਤਾ ਗਿਆ। ਯੂਪੀ ਦੀ ਚੋਣਾਂ ਦੇ ਵਿੱਚ ਸਿੱਧੂ ਨੇ ਪ੍ਰਚਾਰ ਕੀਤਾ, ਪਰ ਜਿੱਥੇ ਵੱਧ ਗਿਣਤੀ ਹੈ ਪੰਜਾਬੀਆਂ ਦੀ, ਜਿੱਥੇ ਪੰਜਾਬੀ ਜ਼ਿਆਦਾ ਗਿਣਤੀ 'ਚ ਵੱਸਦੇ ਨੇ, ਉੱਥੇ ਹੀ ਸਿੱਧੂ ਨੂੰ Out ਕਰ ਦਿੱਤਾ ਗਿਆ, ਸਿੱਧੂ ਨੂੰ ਸ਼ਾਮਲ ਹੀ ਨਹੀਂ ਕੀਤਾ ਗਿਆ ਪ੍ਰਚਾਰ ਕਰਨ ਦੇ ਲਈ। ਅਕਸਰ ਇੱਕ ਇਸ ਤੋਂ ਪਹਿਲਾਂ ਵੀ ਕਈ ਵਾਰੀ ਜਦੋਂ ਪੁੱਛਿਆ ਗਿਆ ਕਿ ਉਹ ਸਰਗਰਮ ਕਿਉਂ ਨਹੀਂ ਹੁੰਦੇ, ਤਾਂ ਇਹ ਕਹਿਣਾ ਹੁੰਦਾ ਹੈ ਕਿ ਸਿੱਧੂ ਆਪਣੇ ਟੀਵੀ ਪ੍ਰੋਗਰਾਮ ਤੇ ਆਈਪੀਐਲ 'ਚ ਬਿਜ਼ੀ ਰਹਿੰਦੇ ਨੇ, ਇਸ ਕਰਕੇ ਉਹ ਪਾਰਟੀ ਦੇ ਵਿੱਚ ਜ਼ਿਆਦਾ ਸਰਗਰਮ ਨਜ਼ਰ ਨਹੀਂ ਆਉਂਦੇ। ਪਰ ਹੁਣ ਨਾ ਤਾਂ ਆਈਪੀਐਲ ਹੈ ਤੇ ਨਾ ਹੀ ਕੁਝ ਖਾਸ ਸਿੱਧੂ ਇਸ ਵੇਲੇ ਟੀਵੀ ਪ੍ਰੋਗਰਾਮ ਕਰ ਰਹੇ ਨੇ, ਫਿਰ ਕਿਉਂ ਸਿੱਧੂ ਨੂੰ ਇਗਨੋਰ ਕੀਤਾ ਗਿਆ? ਹੁਣ ਇਹ ਸਵਾਲ ਜਿਹੜੇ ਖੜੇ ਹੋ ਰਹੇ ਨੇ ਕਿ ਸਿੱਧੂ ਨੂੰ Out ਕਿਉਂ ਕੀਤਾ ਗਿਆ ਸੂਚੀ ਦੇ ਵਿੱਚੋਂ, ਸਿੱਧੂ ਨੂੰ ਇਗਨੋਰ ਕਿਉਂ ਕੀਤਾ ਗਿਆ, ਕਿਉਂ ਪਾਰਟੀ ਜਿਹੜੀ ਹੈ ਸਿੱਧੂ ਨੂੰ ਸਾਈਡ ਕਰਦੀ ਹੋਈ ਦਿਖਾਈ ਦੇ ਰਹੀ ਹੈ, ਇਸ ਸਵਾਲਾਂ ਦੇ ਜਵਾਬ ਤਾਂ ਨਵਜੋਤ ਸਿੰਘ ਸਿੱਧੂ ਤੇ congress ਪਾਰਟੀ ਹੀ ਦੇ ਸਕਦੀ ਹੈ।